ਸਰਕਾਰੀ ਮੰਡੀਆਂ ਦਾ ਭੋਗ ਪਾਉਣਾ ਹੈ। ਫਿਰ ਇਹਨਾਂ ਨੇ ਮੋਟਰਸਾਈਕਲਾਂ ਦੀ ਗੱਲ ਕੀਤੀ, ਫਿਰ ਉਹਦੇ ਵਿੱਚ ਇਹਨਾਂ ਨੇ ਫਰਿੱਜਾਂ ਦੀ ਗੱਲ ਕੀਤੀ ਕਿ ਲੋਕਾਂ ਨੂੰ ਉਹ ਡਰਾ ਦਾ ਲਾਲਚ ਦੇ ਕੇ ਸ਼ਾਇਦ ਲੋਕ ਇੱਧਰ ਨੂੰ ਆ ਜਾਣ। ਗੁਲਾਮ ਹੋ ਚੁੱਕਿਆ ਆੜ੍ਹਤੀਆਂ ਦਾ, ਆੜ੍ਹਤੀਆਂ ਦੇ ਦਬਾਅ ਥੱਲੇ ਉਧਰ ਨੂੰ ਜਾ ਰਿਹਾ ਹੈ, ਤਾਂ ਬੰਦ ਕੀਤੀਆਂ। ਕੀ ਕਾਰਨ ਹੈ? ਸਪਸ਼ਟ ਹੈ ਕਿ ਇਹਨਾਂ ਨੇ ਸੈਲੋ ਚਲਾਇਆ, ਲੋਕਾਂ ਦਾ ਮਾਲ ਸਿੱਧਾ ਆੜ੍ਹਤੀਆਂ ਨੂੰ ਕਹਿ ਕੇ ਦਬਾਅ ਬਣਾ ਕੇ ਇੱਥੋਂ ਤੱਕ ਕਿ ਇਹ ਜਿਹੜਾ ਡਕਰੂ ਵਾਲਾ ਸੈਲੋ ਆ, ਇਹਦੇ 'ਚ ਲੋਕਾਂ ਦਾ ਅਨਾਜ ਖਿੱਚਣ ਨੂੰ ਉਧਰ ਨੂੰ ਲੋਕਾਂ ਨੂੰ ਲਾਲਚ ਦਿੱਤਾ ਗਿਆ। ਇਹ ਕਿਹਾ ਵੀ ਅਸੀਂ ਇੱਥੇ ਡਰਾ ਕੱਢਾਂਗੇ, ਟਰੈਕਟਰ ਕੱਢਿਆ। ਫਿਰ ਇਹਨਾਂ ਨੇ ਮੋਟਰਸਾਈਕਲਾਂ ਦੀ ਗੱਲ ਕੀਤੀ, ਫਿਰ ਉਹਦੇ ਵਿੱਚ ਇਹਨਾਂ ਨੇ ਫਰਿੱਜਾਂ ਦੀ ਗੱਲ ਕੀਤੀ ਕਿ ਲੋਕਾਂ ਨੂੰ ਉਹ ਡਰਾ ਦਾ ਲਾਲਚ ਦੇ ਕੇ ਸ਼ਾਇਦ ਲੋਕ ਇੱਧਰ ਨੂੰ ਆ ਜਾਣ। ਗੁਲਾਮ ਹੋ ਚੁੱਕਿਆ ਆੜ੍ਹਤੀਆਂ ਦਾ, ਆੜ੍ਹਤੀਆਂ ਦੇ ਦਬਾਅ ਥੱਲੇ ਉਧਰ ਨੂੰ ਜਾ ਰਿਹਾ ਹੈ। ਸਰਕਾਰ ਨੇ ਜਿਹੜੇ ਸੈਲੋਜ਼ ਸੀਗੇ, ਉਹਨਾਂ ਸੈਲੋਜ਼ ਨੂੰ ਮਤਲਬ ਮੰਡੀਆਂ ਐਲਾਨਤਾ। ਅਸੀਂ ਸਮਝਦੇ ਹਾਂ ਕਿ ਮੰਡੀਆਂ ਐਲਾਨਣਾ ਆਪਣੇ ਆਪ ਦੇ ਵਿੱਚ ਸਰਕਾਰੀ ਮੰਡੀਆਂ ਦਾ ਭੋਗ ਪਾਉਣਾ ਹੈ। ਸਰਕਾਰ ਇਨਡਾਇਰੈਕਟ ਢੰਗ ਦੇ ਨਾਲ ਸਾਡੀਆਂ ਸਰਕਾਰੀ ਮੰਡੀਆਂ ਦਾ ਭੋਗ ਪਾਉਣ ਤੇ ਤੁਰੀ ਹੋਈ ਹੈ। ਅਸੀਂ ਇਹਨੂੰ ਹੰਢਾ ਚੁੱਕੇ ਹਾਂ, ਐਕਸਪੀਰੀਅੰਸ ਹੋ ਚੁੱਕਿਆ ਹੈ। ਪਿਛਲੇ ਸਾਲ ਡਕਰੂ ਦਾ ਜਿਹੜਾ ਸੈਲੋ ਹੈ, ਉਸ ਇੱਕ ਸੈਲੋ ਨੇ ਪੈਂਤੀ ਮੰਡੀਆਂ ਪ੍ਰਭਾਵਿਤ, ਛੱਤੀ ਮੰਡੀਆਂ ਪ੍ਰਭਾਵਿਤ ਕੀਤੀਆਂ ਸੀ। ਔਰ ਐਤਕੀ ਮੰਡੀ ਬੋਰਡ ਮੋਗਾ ਦੇ ਅਧਿਕਾਰੀਆਂ ਨੇ ਇੱਕ ਰਿਟਨ ਦੇ ਵਿੱਚ ਸਾਨੂੰ ਚਿੱਠੀ ਲਿਖ ਕੇ ਦੇਤੀ ਹੈ। ਉਹਨਾਂ ਨੇ ਸਪਸ਼ਟ ਕਰਤਾ ਕਿ ਅਸੀਂ ਅੱਠ ਮੰਡੀਆਂ ਬੰਦ ਕੀਤੀਆਂ ਨੇ ਐਤਕੀ। ਇਹਦਾ ਮਤਲਬ ਕੀ ਨਿਕਲਦਾ ਹੈ ਕਿ ਅਨਾਜ ਘਟਿਆ ਤਾਂ ਬੰਦ ਕੀਤੀਆਂ। ਕੀ ਕਾਰਨ ਹੈ? ਸਪਸ਼ਟ ਹੈ ਕਿ ਇਹਨਾਂ ਨੇ ਸੈਲੋ ਚਲਾਇਆ, ਲੋਕਾਂ ਦਾ ਮਾਲ ਸਿੱਧਾ ਆੜ੍ਹਤੀਆਂ ਨੂੰ ਕਹਿ ਕੇ ਦਬਾਅ ਬਣਾ ਕੇ ਇੱਥੋਂ ਤੱਕ ਕਿ ਇਹ ਜਿਹੜਾ ਡਕਰੂ ਵਾਲਾ ਸੈਲੋ ਆ, ਇਹਦੇ 'ਚ ਲੋਕਾਂ ਦਾ ਅਨਾਜ ਖਿੱਚਣ ਨੂੰ ਉਧਰ ਨੂੰ ਲੋਕਾਂ ਨੂੰ ਲਾਲਚ ਦਿੱਤਾ ਗਿਆ। ਇਹ ਕਿਹਾ ਵੀ ਅਸੀਂ ਇੱਥੇ ਡਰਾ ਕੱਢਾਂਗੇ, ਟਰੈਕਟਰ ਕੱਢਿਆ। ਫਿਰ ਇਹਨਾਂ ਨੇ ਮੋਟਰਸਾਈਕਲਾਂ ਦੀ ਗੱਲ ਕੀਤੀ, ਫਿਰ ਉਹਦੇ ਵਿੱਚ ਇਹਨਾਂ ਨੇ ਫਰਿੱਜਾਂ ਦੀ ਗੱਲ ਕੀਤੀ ਕਿ ਲੋਕਾਂ ਨੂੰ ਉਹ ਡਰਾ ਦਾ ਲਾਲਚ ਦੇ ਕੇ ਸ਼ਾਇਦ ਲੋਕ ਇੱਧਰ ਨੂੰ ਆ ਜਾਣ। ਇਹ ਭਾਵ ਮੇਰਾ ਕਿਸਾਨ ਨਹੀਂ ਚਾਹੁੰਦਾ ਇਹ ਕਿੱਧਰ ਨੂੰ ਜਾਣਾ, ਲੇਕਿਨ ਇਹ ਜ਼ਰੂਰ ਹੈ ਕਿ ਕਿਸਾਨ ਆਰਥਿਕ ਪੱਖੋਂ ਕਮਜ਼ੋਰ ਹੈ, ਉਹ ਉਹ ਗੁਲਾਮ ਹੋ ਚੁੱਕਿਆ ਆੜ੍ਹਤੀਆਂ ਦਾ, ਆੜ੍ਹਤੀਆਂ ਦੇ ਦਬਾਅ ਥੱਲੇ ਉਧਰ ਨੂੰ ਜਾ ਰਿਹਾ ਹੈ। ਸੋ ਇਹ ਜਿਹੜਾ ਟ੍ਰੈਂਡ ਹੈ, ਸਰਕਾਰਾਂ ਦਾ ਜਿਹੜਾ ਵਰਤਾਰਾ ਹੈ ਕਿ ਸੈਲੋਜ਼ ਨੂੰ ਮੰਡੀਆਂ ਬਣਾ ਕੇ ਸਾਡੀਆਂ ਮੰਡੀਆਂ ਨੂੰ ਫੇਲ ਕਰਨ ਵਾਲਾ, ਇਹਦੇ ਖਿਲਾਫ ਅਸੀਂ ਪ੍ਰੋਟੈਸਟ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਲੇਬਰ ਯੂਨੀਅਨ ਸਾਡੇ ਨਾਲ ਹੋਣਗੀਆਂ, ਜਿਹਦੇ ਵਿੱਚ ਟਰੈਕਟਰ ਟਰਾਲੀ ਤੇ ਟਰੱਕ ਯੂਨੀਅਨ ਸਾਡੇ ਨਾਲ ਹੋਣਗੀਆਂ। ਅਸੀਂ ਸਾਰਿਆਂ ਨੇ ਉਹਨਾਂ ਉਹਨਾਂ ਜ਼ਿਲ੍ਹਿਆਂ 'ਚ, ਸੱਤ ਜ਼ਿਲ੍ਹੇ ਨੇ ਜਿਹੜੇ, ਜਿਵੇਂ ਇੱਥੋਂ ਸ਼ੁਰੂ ਹੋ ਜਾਈਏ ਆਪਾਂ ਮਲੇਰਕੋਟਲੇ ਤੋਂ ਪਟਿਆਲਾ, ਸੰਗਰੂਰ, ਬਰਨਾਲਾ, ਫਰੀਦਕੋਟ, ਮੋਗਾ ਤੇ ਗੁਰਦਾਸਪੁਰ, ਇਹਨਾਂ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਜਿੱਥੇ ਵੀ ਸੈਲੋਜ਼ ਨੂੰ ਮੰਡੀਆਂ ਐਲਾਨਿਆ ਹੈ, ਉਹਨਾਂ ਉਹਨਾਂ ਥਾਂ- ਅ, ਜ਼ਿਲ੍ਹਿਆਂ ਦੇ ਵਿੱਚ ਅਸੀਂ ਜ਼ਿਲ੍ਹਾ ਮੰਡੀ ਅਫਸਰਾਂ ਦੇ ਅਠਾਈ ਤਰੀਕ ਨੂੰ, ਅਠਾਈ ਅਪ੍ਰੈਲ ਨੂੰ ਸਾਰੇ ਜਣੇ ਇਕੱਠੇ ਹੋ ਕੇ ਪ੍ਰੋਟੈਸਟ ਕਰਾਂਗੇ। ਸਰਕਾਰ ਨੂੰ ਇੱਕ ਮੈਸੇਜ ਦੇਵਾਂਗੇ ਕਿ ਇਹ ਤੋਂ ਵਾਪਸ ਆਵੇ, ਨਹੀਂ ਆਉਂਦੀ ਤਾਂ ਆਉਣ ਵਾਲੇ ਦਿਨ ਵਿੱਚ ਦਿਨਾਂ ਦੇ ਵਿੱਚ ਵੱਡੀ ਲੜਾਈ ਮਤਲਬ ਸ਼ੁਰੂ ਕਰਾਂਗੇ। ਤੇ ਇਹਦੇ ਲਈ ਸਾਡੀ ਇੱਥੇ ਅੱਜ ਮੀਟਿੰਗ ਹੋਈ ਹੈ ਕਿ ਇਹਨਾਂ ਦੀਆਂ ਡਿਊਟੀਆਂ ਲਾਈਆਂ ਗਈਆਂ ਕਿ ਇਹਨਾਂ ਨੇ ਜਾ ਕੇ ਮਲੇਰਕੋਟਲੇ ਵਾਲੇ ਜਿਹੜਾ ਡੀਐਮਓ ਹੈ, ਜ਼ਿਲ੍ਹਾ ਮੰਡੀ ਅਫਸਰ, ਉਹਦੇ ਬਾਹਰ ਧਰਨਾ ਦੇਣਾ।
ਜਿਹੜੇ ਸੈਲੋ ਦੀ ਗੱਲ ਕਰਦੇ ਆ, ਇਹ ਕੇਂਦਰ ਸਰਕਾਰ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੇ ਗਏ?
ਦੇਖੋ, ਐਫਸੀਆਈ ਨੇ ਮੰਡੀਆਂ ਘੋਸ਼ਿਤ ਕਰਵਾਈਆਂ ਨੇ। ਜੇ ਐਫਸੀਆਈ ਇਹ ਕੰਮ ਕਰਦੀ ਹੈ ਤੇ ਕੇਂਦਰ ਸਰਕਾਰ ਪੂਰੀ ਤਰ੍ਹਾਂ ਇਹਦੇ ਵਿੱਚ ਪਾਰਟੀਸਪੇਟ ਕਰ ਚੁੱਕੀ ਆ। ਪੰਜਾਬ ਸਰਕਾਰ ਨੇ, ਮੰਡੀ ਬੋਰਡ ਪੰਜਾਬ ਦੇ ਨੇ ਇਹਨਾਂ ਨੂੰ ਮੰਡੀਆਂ ਐਲਾਨਿਆ, ਤਾਂ ਇਹਦਾ ਮਤਲਬ ਉਹ ਜਿਹੜਾ ਕੇਂਦਰ ਕਰਨਾ ਚਾਹੁੰਦੀ ਆ, ਉਹਨੂੰ ਪੰਜਾਬ ਸਰਕਾਰ ਕਰਵਾ ਰਹੀ ਹੈ। ਪੰਜਾਬ ਸਰਕਾਰ ਦੀ ਇਸ਼ਾਰੇ ਨਾਲ, ਪੰਜਾਬ ਸਰਕਾਰ ਦੇ ਸਹਿਯੋਗ ਨਾਲ ਸਾਡੀਆਂ ਮੰਡੀਆਂ ਬਰਬਾਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹਨੂੰ ਅਸੀਂ ਕਦਾਚਿਤ ਬਰਦਾਸ਼ਤ ਨਹੀਂ ਕਰਾਂਗੇ।